ਅੱਜ ਅਸੀਂ ਗੱਲ ਕਰਦੇ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਇੱਕ ਨਵੀਂ ਆਈ ਭਰਤੀ ਬਾਰੇ। ਇਹ ਭਰਤੀ ਮਲਟੀਟਾਸਕਿੰਗ ਅਸਿਸਟੈਂਟ ਦੇ ਲਈ ਹੈ। ਜੇ ਕਿਸੇ ਵੀ ਦੋਸਤ ਨੇ ਜਾਂ ਮੇਰੇ ਭਾਈ ਨੇ ਇਹ ਜੌਬ ਲੱਗਣਾ ਹੈ ਤੇ ਆਪਦੇ ਵੱਧ ਤੋਂ ਵੱਧ ਦੋਸਤਾਂ ਨੂੰ ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸ ਵੀਡੀਓ ਦੇ ਵਿੱਚ ਮੈਂ ਫੁੱਲ ਡਿਟੇਲ ਦੇ ਨਾਲ ਜਾਣਕਾਰੀ ਦੇਣ ਜਾ ਰਿਹਾ ਹਾਂ ਤੇ ਪੋਸਟ ਦਾ ਨੇਮ ਹੈਗਾ ਗਾ ਮਲਟੀਟਾਸਕਿੰਗ ਅਸਿਸਟੈਂਟ ਦੀ। ਇਸ ਵਿੱਚ ਤਨਖਾਹ ਹੋਊਗੀ 16,560 ਪ੍ਰਤੀ ਮਹੀਨਾ, ਪਲੱਸ HRA 800 ਹੋਵੇਗਾ ਤੇ ਨੌਕਰੀ 6 ਮਹੀਨੇ ਕੰਟਰੈਕਟ ਬੇਸ ਤੇ ਹੋਵੇਗੀ ਜਾਂ ਇਸ ਤੋਂ ਵੱਧ ਵੀ ਸਕਦੀ ਹੈ। ਯੋਗਤਾ ਚਾਹੀਦੀ ਹੈ BCA, Bachelor of Computer Application 50% ਤੋਂ ਜ਼ਿਆਦਾ ਹੋਣੇ ਚਾਹੀਦੇ ਹਨ। ਪੰਜਾਬੀ ਵਿਸ਼ਾ ਲਾਜ਼ਮੀ ਹੋਣਾ ਚਾਹੀਦਾ ਹੈ। ਉਮਰ ਘੱਟ ਤੋਂ ਘੱਟ 18 ਸਾਲ, ਵੱਧ ਤੋਂ ਵੱਧ 37 ਸਾਲ ਹੋਣਾ ਚਾਹੀਦਾ। ਚਾਹੀਦਾ ਤਜਰਬਾ ਖੇਤੀਬਾੜੀ ਫੀਲਡ ਦੇ ਨਾਲ ਹੋਵੇ, ਨਮੂਨੇ ਇਕੱਠੇ ਕਰਕੇ ਅਤੇ ਡਾਟਾ ਰਿਕਾਰਡ ਕਰਨਾ ਹੋਵੇ, ਕੰਪਿਊਟਰ ਵਿੱਚ ਡਾਟਾ ਐਂਟਰੀ ਕਰਨਾ ਆਉਣਾ ਚਾਹੀਦਾ ਹੋਵੇ ਤੇ ਮਹੱਤਵਪੂਰਨ ਤਰੀਕ, ਆਖਰੀ ਤਰੀਕ 18 ਸਤੰਬਰ 2025। ਇੰਟਰਵਿਊ ਦੀ ਤਰੀਕ ਹੈਗੀ ਆ 15 ਸਤੰਬਰ 2025 ਸਵੇਰੇ 11 ਵਜੇ। ਫੀਸ ਹੈਗੀ ਆ ਅਰਜ਼ੀ ਫਾਰਮ ਭਰਨ ਦੇਣ ਦੇ ਲਈ 200 ਰੁਪਈਆ, ਬੈਂਕ ਡਰਾਫਟ PAU Ludhiana ਦੇ ਵਿੱਚ ਹੋਵੇ। ਹੋਰ ਜਾਣਕਾਰੀ, ਕੋਈ ਵੀ ਲਿਖਤੀ ਪ੍ਰੀਖਿਆ ਨਹੀਂ ਹੋਵੇਗੀ, ਸਿਰਫ ਇੰਟਰਵਿਊ ਰਾਹੀਂ ਚੁਣੇ ਜਾਓਗੇ। ਕੋਈ ਵੀ TA DA ਨਹੀਂ ਦਿੱਤਾ ਜਾਵੇਗਾ। ਕੋਈ ਲੇਟ ਅਰਜ਼ੀ ਕਬੂਲ ਨਹੀਂ ਹੋਣੀ। ਨੌਕਰੀ ਕਿਸੇ ਵੀ ਸਮੇਂ ਬਿਨਾਂ ਨੋਟਿਸ ਦੇ ਖਤਮ ਕੀਤੀ ਜਾ ਸਕਦੀ ਹੈ। ਇਸ ਦਾ ਫਾਰਮ ਫਿਲ ਕਿਵੇਂ ਕਰਨਾ ਹੈ? ਪਹਿਲਾਂ ਨੇਮ ਲਿਖਣਾ ਹੈ, ਫਿਰ ਫਾਦਰ ਨੇਮ ਲਿਖਣਾ ਹੈ, ਫਿਰ ਮਦਰ ਨੇਮ ਲਿਖਣਾ ਹੈ, ਫਿਰ ਮੋਬਾਈਲ ਨੰਬਰ ਲਿਖਣਾ ਹੈ, ਇੱਕ ਈਮੇਲ ਆਈਡੀ ਲਿਖਣੀ ਹੈ, ਇੱਕ ਪਾਸਪੋਰਟ ਸਾਈਜ਼ ਫੋਟੋ ਲਗਾਣੀ ਹੈ, ਡੇਟ ਆਫ ਬਰਥ ਲਿਖਣੀ ਹੈ, SC, OBC, OBC ਆਪਦੀ ਕੈਟਾਗਰੀ ਚੁਣਨੀ ਹੈ ਤੇ ਮੈਰਿਜ ਸਟੇਟਸ ਲਿਖਣਾ ਹੈ, ਐਡਰੈਸ ਲਿਖਣਾ ਹੈ ਤੇ ਪਰਮਾਨੈਂਟ ਐਡਰੈਸ ਲਿਖਣਾ ਹੈ ਤੇ ਅਕੈਡਮੀ ਦੀ ਫੁੱਲ ਡਿਟੇਲ ਦੇ ਨਾਲ ਜਾਣਕਾਰੀ ਲਿਖਣੀ ਹੈ ਤੇ ਐਕਸਪੀਰੀਅੰਸ ਲਿਖਣਾ ਹੈ ਤੇ ਡੇਟ ਲਿਖਣੀ ਹੈ ਤੇ ਆਪਦੇ ਸਾਈਨ ਕਰਨੇ ਹੈ ਤੇ ਆਪਦੇ ਸਰਟੀਫਿਕੇਟ ਲਿਖਣਾ ਹੈ। ਪਹਿਲਾਂ ਆਧਾਰ ਕਾਰਡ, ਕੋਈ BSc ਦਾ ਸਰਟੀਫਿਕੇਟ ਹੋਵੇ, ਐਕਸਪੀਰੀਅੰਸ ਅਟੈਚ ਕਰਨਾ ਹੈ। ਤੇ ਇਹ ਸੀ ਪੂਰੀ ਜਾਣਕਾਰੀ PAU Ludhiana multitasking assistant ਭਰਤੀ 2025 ਬਾਰੇ। ਜੇ ਤੁਸੀਂ ਇਸ ਦੇ ਯੋਗ ਹੋ ਤਾਂ ਇਹ ਜ਼ਰੂਰ ਅਰਜ਼ੀ ਦਿਓ ਤੇ ਇਹ ਵੀਡੀਓ ਦੇ ਵਿੱਚ ਕਮੈਂਟ ਦੇ ਵਿੱਚ ਲਿਖਣਾ ਹੈ ਮਲਟੀਟਾਸਕਿੰਗ ਅਸਿਸਟੈਂਟ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਜੇ ਹੋਰ ਵੀ ਨਵੀਂ ਜੌਬ ਅਪਡੇਟ ਦੇ ਲਈ ਤੁਹਾਨੂੰ ਮਿਲਦੀਆਂ ਰਹਿਣਗੀਆਂ।